ਲੁਧਿਆਣੇ ਦੇ ਵਿੱਚ ਪੱਛਮੀ ਵਿਧਾਨ ਸਭਾ ਹਲਕੇ ਦੀ ਚੋਣ ਆ ਗਈ ਹੈ। ਗੁਰਪ੍ਰੀਤ ਸਿੰਘ ਗੋਗੀ ਹੋਰਾਂ ਦੇ ਦੇਹਾਂਤ ਤੋਂ ਬਾਅਦ ਉਹ ਸੀਟ ਖਾਲੀ ਹੋਈ ਸੀ ਤੇ ਹੁਣ ਨਾਮਜ਼ਦਗੀਆਂ ਭਰਨ ਦਾ ਸਿਲਸਿਲਾ ਜਿਹੜਾ ਉਹ ਚੱਲ ਰਿਹਾ ਹੈ।
ਤਿੰਨ ਪਾਰਟੀਆਂ ਨੇ ਤਾਂ ਆਪਣੇ ਉਮੀਦਵਾਰ ਜਿਹੜੇ ਹੈ ਉਹਨਾਂ ਨੇ ਕਾਗਜ਼ ਭਰਤੇ ਹੈ, ਜਿਹਦੇ ਵਿੱਚ ਕਾਂਗਰਸ, ਅਕਾਲੀ ਦਲ ਤੇ ਆਮ ਆਦਮੀ ਪਾਰਟੀ, ਤੇ ਭਾਰਤੀ ਜਨਤਾ ਪਾਰਟੀ ਨੇ ਆਪਣਾ ਉਮੀਦਵਾਰ ਕੱਲ੍ਹ ਐਲਾਨਿਆ। ਜਿਹਦੀ ਮੌਤ ਤੋਂ ਬਾਅਦ ਇਹ ਸੀਟ ਖਾਲੀ ਹੋਈ ਸੀ, ਉਹਨਾਂ ਦੀ ਧਰਮ ਪਤਨੀ ਜਾਂ ਉਹਨਾਂ ਦੇ ਪਰਿਵਾਰ ਦਾ ਕੋਈ ਬੰਦਾ ਮੈਨੂੰ ਦਿਸਿਆ ਨਹੀਂ। ਜਿਹੜੀ ਪਾਰਟੀ ਇੱਥੇ ਬਾਜੀ ਮਾਰੇਗੀ, ਉਸ ਪਾਰਟੀ ਨੂੰ 2027 ਦੇ ਵਿੱਚ ਕਹਿੰਦੇ ਆ ਕਿ ਕੁਝ ਹੁਲਾਰਾ ਮਿਲ ਸਕਦਾ ਹੈ।
ਆਮ ਆਦਮੀ ਪਾਰਟੀ ਦੇ ਵਿਧਾਇਕ ਜਲੰਧਰ ਸੈਂਟਰਲ ਤੋਂ ਰਮਨ ਅਰੋੜਾ, ਉਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ। ਵਿਜੀਲੈਂਸ ਉਹਨਾਂ ਦੇ ਘਰ ਰੇਡ ਕਰਦੀ ਹੈ, ਕਈ ਤਰ੍ਹਾਂ ਦੇ ਇਲਜ਼ਾਮ ਲੱਗ ਜਾਂਦੇ ਨੇ ਤੇ ਬਾਅਦ ਦੇ ਵਿੱਚ ਇੱਕ ਇੱਕ ਕਰਕੇ ਇਸ ਮਾਮਲੇ ਦੇ ਵਿੱਚ ਭੇਤ ਖੁੱਲ੍ਹਦੇ ਨੇ।
ਪਹਿਲੀ ਵਾਰ 5 ਦਿਨ ਦਾ ਰਿਮਾਂਡ ਮਿਲਿਆ ਤੇ 4 ਦਿਨ ਦਾ ਦੂਜੀ ਵਾਰ ਮਿਲ ਗਿਆ। ਉਹਦੇ ਕੁਝ ਜਿਹੜੇ ਦੂਜੇ ਰਾਜਾਂ 'ਚ ਰਹਿੰਦੇ ਸੀ ਰਿਸ਼ਤੇਦਾਰ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਨਗਰ ਨਿਗਮ ਦੀ ਇੱਕ ਅਧਿਕਾਰੀ ਬੀਬੀ ਹਰਪ੍ਰੀਤ ਕੌਰ ਵੀ ਗ੍ਰਿਫਤਾਰ ਕੀਤੀ ਗਈ ਹੈ। ਮਾਮਲਾ ਹੈਗਾ ਨਕਸ਼ੇ ਪਾਸ ਕਰਾਉਣ ਦਾ। ਉਹ ਕਹਿੰਦੇ ਕਿਵੇਂ? ਉੱਥੇ ਜਿਹੜੇ ਨਕਸ਼ੇ ਪਾਸ ਹੁੰਦੇ ਸੀ, ਉਹਦੇ 'ਚ ਰਮਨ ਅਰੋੜਾ ਸਾਹਿਬ ਦੀ ਕਥਿਤ ਰੂਪ ਦੇ ਵਿੱਚ ਭੂਮਿਕਾ ਹੀ ਵਾਹਵਾ ਹੁੰਦੀ ਸੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਵਫਦ ਤਖਤ ਸ਼੍ਰੀ ਪਟਨਾ ਸਾਹਿਬ ਪਹੁੰਚਿਆ, ਕਿਉਂਕਿ ਵਿਵਾਦ ਪੈਦਾ ਹੋ ਗਿਆ ਸੀਗਾ ਤਖਤ ਸਾਹਿਬਾਨ ਦੇ ਦਰਮਿਆਨ।
ਅਸਲ ਦੇ ਵਿੱਚ ਧਰਮਿੰਦਰ ਜੀ, ਦੋਸ਼ ਇਹ ਲੱਗ ਰਹੇ ਨੇ ਕਿ ਇੱਥੇ ਤਖਤਾਂ ਦੇ ਵਿੱਚ ਜਿਹੜਾ ਹੈਗਾ ਉਹ ਟਕਰਾਅ ਕਰਾਇਆ ਜਾ ਰਿਹਾ ਹੈ ਤੇ ਦੋਸ਼ ਲੱਗਦੇ ਨੇ ਇੱਕ ਪਾਰਟੀ ਤੇ, ਉਹਨਾਂ ਨੂੰ ਬਚਾਉਣ ਵਾਸਤੇ ਸਾਰਾ ਕੁਝ ਰਚਿਆ ਜਾ ਰਿਹਾ ਹੈ।
ਸੁਖਦੇਵ ਸਿੰਘ ਢੀਂਡਸਾ, ਸਿਆਸਤ ਦਾ ਇੱਕ ਯੁੱਗ ਖਤਮ ਹੋ ਗਿਆ। ਉਹਨਾਂ ਦਾ ਦੇਹਾਂਤ ਹੋਇਆ, ਹਸਪਤਾਲ ਦੇ ਵਿੱਚ ਦਾਖਲ ਸੀਗੇ ਤੇ ਇਸੇ ਦੌਰਾਨ ਹੀ ਉਹਨਾਂ ਨੇ ਹਸਪਤਾਲ ਦੇ ਵਿੱਚ ਹੀ ਅੰਤਿਮ ਸਾਹ ਲਏ।
ਦੇਖੋ, ਜਿੱਦਣ ਉਹਨਾਂ ਦਾ ਸੰਸਕਾਰ ਸੀ, ਉਹਦੇ ਵਿੱਚ ਤਕਰੀਬਨ ਤਕਰੀਬਨ ਸਾਰੀਆਂ ਹੀ ਸਿਆਸੀ ਪਾਰਟੀਆਂ ਦੇ ਵੱਡੇ ਵੱਡੇ ਆਗੂ ਪਹੁੰਚੇ।
ਸਿੱਧੂ ਮੂਸੇਵਾਲਾ, Punjab ਦਾ ਮਰਹੂਮ ਗਾਇਕ, ਉਹਦੀ ਤੀਜੀ ਬਰਸੀ ਪਿੰਡ ਮੂਸਾ ਦੇ ਵਿੱਚ ਮਨਾਈ ਗਈ ਹੈ। ਯਾਦ ਕੀਤਾ ਗਿਆ ਸਿੱਧੂ ਮੂਸੇਵਾਲਾ ਨੂੰ।
ਤੇ ਉਸੇ ਦਿਨ ਕਾਂਗਰਸ ਪਾਰਟੀ ਦੇ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਨੇ ਕਾਗਜ਼ ਭਰੇ। ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਉਧਰ ਰੁੱਝ ਗਏ, ਉਹ ਨਹੀਂ ਆਏ। ਜੇ ਕੋਈ ਆਇਆ ਸਿਆਸੀ ਪਾਰਟੀ ਚੋਂ ਤਾਂ ਤਲਵੰਡੀ ਸਾਬੋ ਦੇ ਸਾਬਕਾ ਵਿਧਾਇਕ ਜੀਤ ਮਹਿੰਦਰ ਸਿੰਘ ਸਿੱਧੂ ਆਏ। ਕੁਝ ਮਹੱਤਵਪੂਰਨ ਗੱਲਾਂ ਕੀਤੀਆਂ ਬਲਕੌਰ ਸਿੰਘ ਹੋਰਾਂ ਨੇ। ਉਹ ਕਹਿੰਦੇ ਮੈਨੂੰ ਇਸ ਸਰਕਾਰ ਤੋਂ ਕੋਈ ਉਮੀਦ ਨਹੀਂ, ਇਹ ਸਾਨੂੰ ਇਨਸਾਫ ਦੇ ਦੇਣ। ਜਿਨ੍ਹਾਂ ਬੰਦਿਆਂ ਬਾਰੇ ਅਸੀਂ ਗੱਲਾਂ ਕਰ ਰਹੇ ਹਾਂ, ਉਹ ਤਾਂ ਇਹ ਗੱਲ ਹੀ ਨਹੀਂ ਕਰਦੇ।
ਇੱਕ ਵਾਰ ਫਿਰ ਕਰੋਨਾ ਨੇ ਦਸਤਕ ਦਿੱਤੀ ਹੈ, ਕੀਮਤੀ ਜਾਨਾਂ ਜਾ ਰਹੀਆਂ ਨੇ। ਇਹਤਿਆਤ ਵਰਤਣ ਵਾਸਤੇ ਹਰੇਕ ਨੂੰ ਕਿਹਾ ਜਾ ਰਿਹਾ ਹੈ। Punjab ਦੇ ਵਿੱਚ ਵੀ ਹੁਣ ਦਸਤਕ ਹੁੰਦੀ ਨਜ਼ਰ ਆ ਰਹੀ ਹੈ।
ਸਮੁੱਚੇ ਭਾਰਤ ਦੇ ਵਿੱਚ ਇਹਨਾਂ ਦੀ ਗਿਣਤੀ ਲਗਾਤਾਰਤਾ ਦੇ ਵਿੱਚ ਵੱਧਦੀ ਜਾ ਰਹੀ ਹੈ।
ਸਤਿ ਸ਼੍ਰੀ ਅਕਾਲ। ਸਾਡਾ ਖਾਸ ਪ੍ਰੋਗਰਾਮ ਖਬਰ ਤੋੜ ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ। ਇਸ ਪ੍ਰੋਗਰਾਮ ਦੇ ਵਿੱਚ ਹਫ਼ਤੇ ਭਰ ਦੀਆਂ ਸਰਗਰਮੀਆਂ ਦੇ ਉੱਤੇ ਝਾਤ ਪਾਉਣੇ ਆ ਤੇ ਤੁਸੀਂ ਇਸ ਪ੍ਰੋਗਰਾਮ ਨੂੰ ਦੇਖਦੇ ਹੋ ਤੇ ਜਿਹੜੇ ਅਸੀਂ ਮੁੱਦੇ ਇਸ ਪ੍ਰੋਗਰਾਮ ਦੇ ਵਿੱਚ ਵਿਚਾਰਦੇ ਹਾਂ, ਉਹਨਾਂ ਸਾਰੇ ਮੁੱਦਿਆਂ ਦੇ ਉੱਤੇ ਆਪਣੇ ਵਿਚਾਰ ਸਾਂਝੇ ਕਰਦੇ ਨੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਢਿੱਲੋਂ ਸਾਹਿਬ, ਹਫ਼ਤੇ ਦੇ ਦੌਰਾਨ ਕਾਫੀ ਕੁਝ ਵਾਪਰਦਾ ਨਜ਼ਰ ਆਇਆ। ਇੱਕ ਪਾਸੇ ਸਿੱਧੂ ਮੂਸੇਵਾਲਾ ਦੀ ਤੀਜੀ ਬਰਸੀ ਮਨਾਈ ਗਈ, ਇਸ ਤੋਂ ਇਲਾਵਾ ਲੁਧਿਆਣਾ ਪੱਛਮੀ ਦੀ ਚੋਣ ਨੂੰ ਲੈ ਕੇ ਸਰਗਰਮੀਆਂ ਤੇਜ਼ ਹੋਈਆਂ, ਨਾਮਜ਼ਦਗੀਆਂ ਭਰ ਦਿੱਤੀਆਂ ਗਈਆਂ, ਬਿਆਨਬਾਜ਼ੀਆਂ ਦਾ ਸਿਲਸਿਲਾ ਲਗਾਤਾਰ ਜਾਰੀ ਰਿਹਾ ਤੇ ਅੰਮ੍ਰਿਤਸਰ ਦੇ ਵਿੱਚ ਧਮਾਕਾ ਵੀ ਹੋ ਗਿਆ ਤੇ ਇੱਕ ਹੋਰ ਜਿਹੜੀ ਵੱਡੀ ਖਬਰ, ਆਮ ਆਦਮੀ ਪਾਰਟੀ ਦਾ ਵਿਧਾਇਕ ਹੀ ਅਰੈਸਟ ਹੋ ਗਿਆ। ਸੋ ਇਹਨਾਂ ਸਾਰੀਆਂ ਖਬਰਾਂ ਦੇ ਉੱਤੇ ਇੱਕ ਇੱਕ ਕਰਕੇ ਚਰਚਾ ਕਰਾਂਗੇ ਤੇ ਇੱਕ ਵੱਡੀ ਜਿਹੜੀ ਤੇ ਦੁੱਖ ਭਰੀ ਖਬਰ ਵੀ ਇਸ ਹਫ਼ਤੇ ਦੇ ਦੌਰਾਨ ਆਈ, ਸੁਖਦੇਵ ਸਿੰਘ ਢੀਂਡਸਾ ਹੋਰੀ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਤੇ ਸਭ ਤੋਂ ਪਹਿਲਾਂ ਆਪਾਂ ਚੋਣਾਂ ਦੀ ਗੱਲ ਕਰੀਏ ਤਾਂ ਲੁਧਿਆਣੇ ਦੇ ਵਿੱਚ ਪੱਛਮੀ ਵਿਧਾਨ ਸਭਾ ਹਲਕੇ ਦੀ ਚੋਣ ਆ ਗਈ ਹੈ। ਗੁਰਪ੍ਰੀਤ ਸਿੰਘ ਗੋਗੀ ਹੋਰਾਂ ਦੇ ਦੇਹਾਂਤ ਤੋਂ ਬਾਅਦ ਉਹ ਸੀਟ ਖਾਲੀ ਹੋਈ ਸੀ ਤੇ ਹੁਣ ਨਾਮਜ਼ਦਗੀਆਂ ਭਰਨ ਦਾ ਸਿਲਸਿਲਾ ਜਿਹੜਾ ਉਹ ਚੱਲ ਰਿਹਾ ਹੈ। ਭਾਜਪਾ ਨੇ ਵੀ ਆਪਣਾ ਉਮੀਦਵਾਰ ਚੋਣ ਮੈਦਾਨ 'ਚ ਉਤਾਰ ਦਿੱਤਾ ਹੈ। ਵੱਖ-ਵੱਖ ਧਿਰਾਂ ਨੇ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ ਹੈ ਜੀ। 19 ਜੂਨ ਨੂੰ ਚੋਣ ਹੈ, 23 ਜੂਨ ਨੂੰ ਨਤੀਜੇ ਆਉਣਗੇ।
ਧਰਮਿੰਦਰ ਜੀ, ਇੱਕ ਤਾਂ ਤਿੰਨ ਪਾਰਟੀਆਂ ਨੇ ਤਾਂ ਆਪਣੇ ਉਮੀਦਵਾਰ ਜਿਹੜੇ ਹੈ ਉਹਨਾਂ ਨੇ ਕਾਗਜ਼ ਭਰਤੇ ਹੈ, ਜਿਹਦੇ ਵਿੱਚ ਕਾਂਗਰਸ, ਅਕਾਲੀ ਦਲ ਤੇ ਆਮ ਆਦਮੀ ਪਾਰਟੀ, ਤੇ ਭਾਰਤੀ ਜਨਤਾ ਪਾਰਟੀ ਨੇ ਆਪਣਾ ਉਮੀਦਵਾਰ ਕੱਲ੍ਹ ਐਲਾਨਿਆ ਤੇ ਦਿਨ ਕੱਲ੍ਹ ਦਾ ਹੈ, ਇਹਦਾ ਮਤਲਬ ਫਿਰ ਕੱਲ੍ਹ ਨੂੰ ਉਹ ਕਾਗਜ਼ ਭਰ ਦੇਣਗੇ ਆਪਣੇ। ਤੁਸੀਂ ਇੱਕ ਚੀਜ਼ ਨੋਟ ਕੀਤੀ ਹੈ,
ਹੂੰ
ਜਿਸ ਬੰਦੇ ਦੇ ਕਹਿਣ ਤੇ ਜਿਹਦੀ ਮੌਤ ਤੋਂ ਬਾਅਦ ਇਹ ਸੀਟ ਖਾਲੀ ਹੋਈ ਸੀ, ਉਹਨਾਂ ਦੀ ਧਰਮ ਪਤਨੀ ਜਾਂ ਉਹਨਾਂ ਦੇ ਪਰਿਵਾਰ ਦਾ ਕੋਈ ਬੰਦਾ ਮੈਨੂੰ ਦਿਸਿਆ ਨਹੀਂ,
ਹੂੰ
ਹੋਵੇ ਤਾਂ ਮੈਂ ਕਹਿ ਨਹੀਂ ਸਕਦਾ। ਇਹ ਚੋਣ ਤਿੰਨੇ ਪਾਰਟੀਆਂ ਲਈ, ਬਲਕਿ ਚਾਰੇ ਪਾਰਟੀਆਂ ਲਈ ਇੱਕ ਬਹੁਤ ਵੱਡਾ ਮੈਦਾਨ ਹੈ ਕਿ ਬਾਜੀ ਕਿਹਨੇ ਮਾਰਨੀ ਹੈ। ਜਿਹੜੀ ਪਾਰਟੀ ਇੱਥੇ ਬਾਜੀ ਮਾਰੇਗੀ, ਉਸ ਪਾਰਟੀ ਨੂੰ 2027 ਦੇ ਵਿੱਚ ਕਹਿੰਦੇ ਆ ਕਿ ਕੁਝ ਹੁਲਾਰਾ ਮਿਲ ਸਕਦਾ ਹੈ।
ਹੂੰ
ਜਿਹੜੀ ਆਮ ਆਦਮੀ ਪਾਰਟੀ ਆ, ਇਸ ਵੇਲੇ ਉਹ Punjab ਦੀ ਸਰਕਾਰ ਚਲਾ ਰਹੀ ਹੈ।
ਅਕਾਲੀ ਦਲ ਅਜੇ ਲੀਹ ਤੇ ਨਹੀਂ ਚੜ੍ਹਿਆ। ਇੱਕ ਪਾਸੇ ਇਹ ਅਕਾਲੀ ਦਲ ਬਾਦਲ ਹੈ, ਦੂਜੇ ਪਾਸੇ ਪੰਜ ਮੈਂਬਰੀ ਕਮੇਟੀ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਨੇ ਬਣਾਈ, ਉਹ ਭਰਤੀ ਕਰ ਰਹੀ ਹੈ। ਤੇ ਤੀਜੀ ਆ ਗਈ ਹੈ ਕਾਂਗਰਸ। ਕਾਂਗਰਸ ਦੇ ਵਿੱਚ ਇਹ ਗੱਲ ਚੱਲਦੀ ਸੀ ਕਿ ਇਹਨਾਂ ਦੇ ਵਿੱਚ ਆਪਸ ਵਿੱਚ ਦੀ ਪਾਟਕ ਬਹੁਤ ਹੈ, ਪਰ ਜਿੱਦਣ ਨਾਮਜ਼ਦਗੀ ਭਰੇ ਗਏ ਉਦਣ ਕਾਂਗਰਸੀਆਂ ਨੇ ਇਕਜੁੱਟਤਾ ਦਾ ਪ੍ਰਗਟਾਵਾ ਕੀਤਾ ਹੈ। ਉਹ ਉੱਤੋਂ ਉੱਤੋਂ ਕੀਤਾ ਜਾਂ ਵਿੱਚੋਂ ਕੀਤਾ, ਇਹ ਤਾਂ 23 ਤਰੀਕ ਦੱਸੂਗੀ।
ਹੂੰ
ਹੁਣ ਭਾਰਤੀ ਜਨਤਾ ਪਾਰਟੀ ਵੀ ਆ ਗਈ ਹੈ, ਕੇਂਦਰ ਦੇ ਵਿੱਚ ਸਰਕਾਰ ਉਹਨਾਂ ਦੀ ਹੈ ਤੇ ਲੁਧਿਆਣੇ ਦੇ ਵਿੱਚ ਉਹਨਾਂ ਦਾ ਇੱਕ ਰਾਜ ਮੰਤਰੀ ਰਵਨੀਤ ਬਿੱਟੂ ਵੀ ਬੈਠਾ। ਮੁੱਛ ਦਾ ਬਾਲ ਤਾਂ ਉਹਦਾ ਵੀ ਬਣਨਾ ਚਾਹੀਦਾ। ਇਹ ਤਾਂ ਅੱਗੇ ਜਾ ਕੇ ਉਹਨੂੰ ਪਤਾ ਲੱਗੂਗਾ ਕੀ ਹੁੰਦਾ ਕੀ ਨਹੀਂ ਹੁੰਦਾ। ਇਹ ਸਾਰੇ ਦਾ ਸਾਰਾ ਜਿਹੜਾ ਹੈਗਾ ਉਹ ਕਾਫੀ ਹੱਦ ਤੱਕ ਆਪਾਂ ਕਹਿ ਸਕਦੇ ਹਾਂ ਕਿ ਇਹ ਚੋਣ ਹੈ ਜਿਹੜੀ ਸਾਰੀਆਂ ਹੀ ਰਾਜਸੀ ਪਾਰਟੀਆਂ ਲਈ ਇੱਕ ਵੱਡੀ ਚੁਣੌਤੀ ਲੈ ਕੇ ਆਈ ਹੈ।
ਜੀ ਬਿਲਕੁਲ ਜੀ। ਤੇ ਆਮ ਆਦਮੀ ਪਾਰਟੀ ਦੇ ਵਿਧਾਇਕ ਜਲੰਧਰ ਸੈਂਟਰਲ ਤੋਂ ਰਮਨ ਅਰੋੜਾ, ਉਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ, ਵਿਜੀਲੈਂਸ ਉਹਨਾਂ ਦੇ ਘਰ ਰੇਡ ਕਰਦੀ ਹੈ, ਕਈ ਤਰ੍ਹਾਂ ਦੇ ਇਲਜ਼ਾਮ ਲੱਗ ਜਾਂਦੇ ਨੇ ਤੇ ਬਾਅਦ ਦੇ ਵਿੱਚ ਇੱਕ ਇੱਕ ਕਰਕੇ ਇਸ ਮਾਮਲੇ ਦੇ ਵਿੱਚ ਭੇਤ ਖੋਲ੍ਹਦੇ ਨੇ। ਕਈ ਅਧਿਕਾਰੀ ਸ਼ਿਕੰਜੇ ਦੇ ਵਿੱਚ ਆ ਚੁੱਕੇ ਨੇ ਤੇ ਰਮਨ ਅਰੋੜਾ ਦੇ ਕਈ ਰਿਸ਼ਤੇਦਾਰ ਕਰੀਬੀ ਵੀ ਗ੍ਰਿਫਤਾਰ ਹੋ ਚੁੱਕੇ ਨੇ। ਫਿਲਹਾਲ ਰਿਮਾਂਡ ਚੱਲ ਰਿਹਾ ਹੈ।
ਦੂਜੀ ਵਾਰ ਰਿਮਾਂਡ ਲਿਆ ਗਿਆ ਜੀ। ਪਹਿਲੀ ਵਾਰ 5 ਦਿਨ ਦਾ ਰਿਮਾਂਡ ਮਿਲਿਆ ਤੇ 4 ਦਿਨ ਦਾ ਦੂਜੀ ਵਾਰ ਮਿਲ ਗਿਆ। ਇਹਦੇ ਤਹਿਤ ਉਹਦੇ ਕੁਝ ਜਿਹੜੇ ਦੂਜੇ ਰਾਜਾਂ 'ਚ ਰਹਿੰਦੇ ਸੀ ਰਿਸ਼ਤੇਦਾਰ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਇਸੇ ਤਰ੍ਹਾਂ ਨਗਰ ਨਿਗਮ ਦੀ ਇੱਕ ਅਧਿਕਾਰੀ ਬੀਬੀ ਹਰਪ੍ਰੀਤ ਕੌਰ ਵੀ ਗ੍ਰਿਫਤਾਰ ਕੀਤੀ ਗਈ ਹੈ। ਮਾਮਲਾ ਹੈਗਾ ਨਕਸ਼ੇ ਪਾਸ ਕਰਾਉਣ ਦਾ। ਉਹ ਕਹਿੰਦੇ ਕਿਵੇਂ ਉੱਥੇ ਜਿਹੜੇ ਨਕਸ਼ੇ ਪਾਸ ਹੁੰਦੇ ਸੀ ਉਹਦੇ 'ਚ ਰਮਨ ਅਰੋੜਾ ਸਾਹਿਬ ਦੀ ਕਥਿਤ ਰੂਪ ਦੇ ਵਿੱਚ ਭੂਮਿਕਾ ਹੀ ਵਾਹਵਾ ਹੁੰਦੀ ਸੀ, ਨਹੀਂ ਹੁੰਦੀ ਸੀ, ਇਹ ਤਾਂ ਵਿਜੀਲੈਂਸ ਪੜਤਾਲ ਕਰ ਰਹੀ ਹੈ, ਉਹਦੇ ਤੋਂ ਪਤਾ ਲੱਗੇਗਾ ਵੀ ਹੈ ਨਾ ਹੈ, ਕੁਝ ਨਹੀਂ ਕਹਿ ਸਕਦੇ। ਪਰ ਕਈ ਇੱਥੇ ਇਹ ਇਲਜ਼ਾਮ ਲਾ ਰਹੇ ਨੇ ਕਿ ਜਦੋਂ ਕੋਈ ਚੋਣ ਆਉਂਦੀ ਹੈ ਇੱਕ ਅੱਧੇ ਨੂੰ ਇਹ ਬਲੀ ਦਾ ਬੱਕਰਾ ਬਣਾਉਂਦੇ ਆ।
ਹੂੰ
ਜਿਵੇਂ ਜਦੋਂ ਪਹਿਲੀ ਚੋਣ ਆਈ ਤਾਂ ਇਹਨਾਂ ਦਾ ਮੰਤਰੀ ਵਿਜੇ ਸਿੰਗਲਾ ਮਾਨਸਾ ਵਾਲਾ, ਉਹਨੂੰ ਫਿਰ ਉਹ ਜਿਹੜੇ ਕੋਟ ਫੱਤੇ ਵਾਲੇ ਸੀ ਅਮਿਤ ਰਤਨ, ਉਹਨਾਂ ਦੀ ਇਹ ਗੱਲ ਆ ਗਈ। ਫੌਜਾ ਸਿੰਘ ਸਰਾਰੀ ਦੇ ਪਹੁੰਚ ਗਈ, ਕਈ ਹੋਰ ਤਮਾਮ। ਹੁਣ ਇਹ ਤਾਂ ਸਮਾਂ ਦੱਸੇਗਾ। ਇਸ ਮਾਮਲੇ ਦੇ ਵਿੱਚੋਂ ਇਹਨਾਂ ਦੀ ਸਰਕਾਰ ਦੇ ਰਹਿੰਦਿਆਂ ਇਹ ਕੇਸ ਸਿਰੇ ਚੜ੍ਹਦੇ ਹੈ ਜਾਂ ਡਿੱਕ ਡੋਲੇ ਜੇ ਖਾਂਦੇ ਇਸੇ ਤਰ੍ਹਾਂ ਤੁਰੇ ਰਹਿਣਗੇ। ਜੀ
ਜੀ ਬਿਲਕੁਲ ਜੀ। ਤੇ ਢਿੱਲੋਂ ਸਾਹਿਬ, ਸਿੱਧੂ ਮੂਸੇਵਾਲਾ Punjab ਦਾ ਮਰਹੂਮ ਗਾਇਕ, ਉਹਦੀ ਤੀਜੀ ਬਰਸੀ ਪਿੰਡ ਮੂਸਾ ਦੇ ਵਿੱਚ ਮਨਾਈ ਗਈ ਹੈ, ਯਾਦ ਕੀਤਾ ਗਿਆ ਸਿੱਧੂ ਮੂਸੇਵਾਲਾ ਨੂੰ।
ਦੇਖੋ, ਪਰਿਵਾਰ ਨੇ ਇਹਦੀ ਤੀਜੀ ਬਰਸੀ ਮਨਾਈ ਹੈ। ਪਰਿਵਾਰ ਵੱਲੋਂ ਇਹ ਕਹਿਣ ਦੇ ਬਾਵਜੂਦ ਕਿ ਅਸੀਂ ਤਾਂ ਲੋਕਲ ਬੰਦਿਆਂ ਨੂੰ ਸੱਦਾ ਦਿੱਤਾ ਸੀ, ਕਿਉਂਕਿ ਉਸੇ ਦਿਨ ਕਾਂਗਰਸ ਪਾਰਟੀ ਦੇ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਨੇ ਕਾਗਜ਼ ਭਰੇ, ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਉਧਰ ਰੁੱਝ ਗਏ, ਉਹ ਨਹੀਂ ਆਏ। ਜੇ ਕੋਈ ਆਇਆ ਸਿਆਸੀ ਪਾਰਟੀ ਚੋਂ ਤਾਂ ਤਲਵੰਡੀ ਸਾਬੋ ਦੇ ਸਾਬਕਾ ਵਿਧਾਇਕ ਜੀਤ ਮਹਿੰਦਰ ਸਿੰਘ ਸਿੱਧੂ ਆਏ। ਸੋ ਉੱਥੇ ਕੁਝ ਮਹੱਤਵਪੂਰਨ ਗੱਲਾਂ ਕੀਤੀਆਂ ਬਲਕੌਰ ਸਿੰਘ ਹੋਰਾਂ ਨੇ। ਉਹ ਕਹਿੰਦੇ ਮੈਨੂੰ ਇਸ ਸਰਕਾਰ ਤੋਂ ਕੋਈ ਉਮੀਦ ਨਹੀਂ, ਇਹ ਸਾਨੂੰ ਇਨਸਾਫ ਦੇ ਦੇਣ। ਜਿਨ੍ਹਾਂ ਬੰਦਿਆਂ ਬਾਰੇ ਅਸੀਂ ਗੱਲਾਂ ਕਰ ਰਹੇ ਹਾਂ ਉਹ ਤਾਂ ਇਹ ਗੱਲ ਹੀ ਨਹੀਂ ਕਰਦੇ। ਸੋ ਇਹ ਗੱਲ ਤੁਸੀਂ ਬਿਲਕੁਲ ਦਰੁਸਤ ਕਹਿ ਰਹੇ ਹੋ। ਉਹਨਾਂ ਦੀ ਬਰਸੀ ਮਨਾਈ ਗਈ। ਐਤਕੀਂ ਪਹਿਲੀ ਵਾਰ ਛੋਟਾ ਸਿੱਧੂ ਵੀ ਬੜਾ ਚਰਚਾ 'ਚ ਰਿਹਾ, ਉਹਦੀਆਂ ਤਸਵੀਰਾਂ ਵੀ ਕਾਫੀ ਮੀਡੀਆ ਨੇ ਦਿਖਾਈਆਂ। ਉਹਨਾਂ ਦੇ ਪਿਤਾ ਉਹ ਵੀ ਉੱਥੇ, ਉਹਨਾਂ ਦੇ ਤਾਇਆ ਜੀ ਉਹਨਾਂ ਨੇ ਵੀ ਕਾਫੀ ਸਰਕਾਰ ਦੇ ਉੱਤੇ ਤੰਜ ਕੱਸੇ ਔਰ ਸਰਕਾਰ ਵੱਲੋਂ ਤਾਂ ਉੱਥੇ ਕੋਈ ਗਿਆ ਹੀ ਨਹੀਂ, ਪਰ ਜਿਹੜੇ ਲੋਕ ਆ ਉਹਨੂੰ ਚਾਹੁਣ ਵਾਲੇ ਆ ਉਹਨਾਂ ਦਾ ਜਮਘਟਾ ਵੇਖਣ ਨੂੰ ਮਿਲਿਆ।
ਜੀ ਬਿਲਕੁਲ ਜੀ। ਤੇ ਸੁਖਦੇਵ ਸਿੰਘ ਢੀਂਡਸਾ, ਸਿਆਸਤ ਦਾ ਇੱਕ ਯੁੱਗ ਖਤਮ ਹੋ ਗਿਆ, ਉਹਨਾਂ ਦਾ ਦੇਹਾਂਤ ਹੋਇਆ, ਹਸਪਤਾਲ ਦੇ ਵਿੱਚ ਦਾਖਲ ਸੀਗੇ ਤੇ ਇਸੇ ਦੌਰਾਨ ਹੀ ਉਹਨਾਂ ਨੇ ਹਸਪਤਾਲ ਦੇ ਵਿੱਚ ਹੀ ਅੰਤਿਮ ਸਾਹ ਲਏ। ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ ਉਹਨਾਂ ਦੇ ਜੱਦੀ ਪਿੰਡ ਦੇ ਵਿੱਚ, ਫੁੱਲਾਂ ਦੀ ਰਸਮ ਵਗੈਰਾ ਵੀ ਹੁਣ ਹੋਣੀ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਅੰਤਿਮ ਅਰਦਾਸ ਦੇ ਵਿੱਚ ਵੀ ਵੱਡੇ ਲੀਡਰਾਂ ਨੇ ਪਹੁੰਚਣਾ ਹੈ, ਆਪਣੇ ਹਰਮਨ ਪਿਆਰੇ ਆਗੂ ਨੂੰ ਯਾਦ ਕਰਨਾ ਹੈ।
ਦੇਖੋ, ਜਿੱਦਣ ਉਹਨਾਂ ਦਾ ਸੰਸਕਾਰ ਸੀ ਉਹਦੇ ਵਿੱਚ ਤਕਰੀਬਨ ਤਕਰੀਬਨ ਸਾਰੀਆਂ ਹੀ ਸਿਆਸੀ ਪਾਰਟੀਆਂ ਦੇ ਵੱਡੇ ਵੱਡੇ ਆਗੂ ਪਹੁੰਚੇ।
ਕਾਂਗਰਸ ਪਾਰਟੀ ਦੇ ਪਹੁੰਚੇ ਅਕਾਲੀ ਦਲ ਬਾਦਲ ਵੱਲੋਂ ਖੁਦ ਸੁਖਬੀਰ ਸਿੰਘ ਬਾਦਲ ਇਸ ਜਿਹੜੀ ਉਹਨਾਂ ਦੀ ਇਹ ਰਸਮ ਸੀਗੀ ਸੰਸਕਾਰ ਦੀ, ਉੱਥੇ ਪਹੁੰਚੇ ਸੀ। ਕਈ ਪ੍ਰਮੁੱਖ ਸ਼ਖਸੀਅਤਾਂ, ਚੌਟਾਲਾ ਪਰਿਵਾਰ ਪਹੁੰਚਿਆ। ਡਾਕਟਰ ਬਰਜਿੰਦਰ ਸਿੰਘ ਹਮਦਰਦ ਵੀ ਭਰਵੀਂ ਹਾਜ਼ਰੀ ਲਵਾ ਰਹੇ ਸਨ। ਇਧਰੋਂ ਭਾਰਤੀ ਜਨਤਾ ਪਾਰਟੀ ਵੱਲੋਂ ਸੁਨੀਲ ਜਾਖੜ, ਅਸ਼ਵਨੀ ਸ਼ਰਮਾ, ਇਹਨਾਂ ਨੂੰ ਦੇਖਿਆ ਗਿਆ। ਕਾਂਗਰਸ ਪਾਰਟੀ ਦੇ ਬਹੁਤ ਸੀਨੀਅਰ ਸੀਨੀਅਰ ਆਗੂ, ਉਹਨਾਂ ਨੇ ਵੀ ਉੱਥੇ ਹਾਜ਼ਰੀ ਭਰੀ। ਇਸੇ ਤਰ੍ਹਾਂ ਕਈ ਹੋਰ। ਅੱਜ ਉਹਨਾਂ ਦੀ ਫੁੱਲਾਂ ਦੀ ਰਸਮ ਹੈ। ਫੁੱਲਾਂ ਦੀ ਰਸਮ ਅੱਜ ਸਵੇਰੇ 9 ਵਜੇ ਚੁੱਕ ਕੇ ਉਹਨਾਂ ਨੇ ਕੀਰਤਪੁਰ ਸਾਹਿਬ ਜਾਣਾ ਤੇ ਉਹਨਾਂ ਦਾ ਜਿਹੜਾ ਭੋਗ ਹੈ, ਅੰਤਮ ਅਰਦਾਸ ਹੈ, ਉਹ ਗੁਰਦੁਆਰਾ ਨਾਨਕੀਆਣਾ ਸਾਹਿਬ ਸੰਗਰੂਰ ਵਿਖੇ ਅਗਲੇ ਐਤਵਾਰ ਭਾਵ 8 ਤਰੀਕ ਨੂੰ ਰੱਖੀ ਗਈ ਹੈ। ਪਰਿਵਾਰ ਵੱਲੋਂ, ਖਾਸ ਕਰ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਵੱਲੋਂ, ਜਿੰਨੀਆਂ ਸੰਗਤਾਂ ਉਹਨਾਂ ਦੇ ਸੰਸਕਾਰ ਦੇ ਉੱਤੇ ਪਹੁੰਚੀਆਂ, ਉਹਨਾਂ ਵੱਲੋਂ ਉਹਨਾਂ ਸਾਰਿਆਂ ਦਾ ਧੰਨਵਾਦ ਕੀਤਾ ਗਿਆ ਹੈ ਕਿ ਕਿਵੇਂ ਤੁਸੀਂ ਜੁੜੇ ਹੋ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਧਾਮੀ ਸਾਹਿਬ, ਪੰਜ ਮੈਂਬਰੀ ਕਮੇਟੀ ਸਮੁੱਚੀ ਤੇ ਹੋਰ ਆਗੂ ਵੀ ਜਿਹੜੇ ਉਹਨਾਂ ਦੇ ਨਾਲ ਦੁੱਖ ਸੁੱਖ ਦੇ ਵਿੱਚ ਰਹੇ, ਉਹਨਾਂ ਨੇ ਸ਼ਮੂਲੀਅਤ ਕੀਤੀ ਤੇ ਭੋਗ ਪ੍ਰਤੀ ਵੀ ਉਹਨਾਂ ਨੇ ਹੁਣੇ ਤੋਂ ਜਿਹੜੇ ਇਸ਼ਤਿਹਾਰ ਦੇਣੇ ਸ਼ੁਰੂ ਕਰ ਦਿੱਤੇ ਗਏ ਨੇ।
ਜੀ ਟੱਲ ਸਾਹਿਬ, ਦੇਸ਼ ਦੇ ਵਿੱਚ ਇੱਕ ਵਾਰ ਫਿਰ ਕਰੋਨਾ ਨੇ ਦਸਤਕ ਦਿੱਤੀ ਹੈ, ਕੀਮਤੀ ਜਾਨਾਂ ਜਾ ਰਹੀਆਂ ਨੇ, ਇਹਤਿਆਤ ਵਰਤਣ ਵਾਸਤੇ ਹਰੇਕ ਨੂੰ ਕਿਹਾ ਜਾ ਰਿਹਾ ਹੈ। Punjab ਦੇ ਵਿੱਚ ਵੀ ਹੁਣ ਦਸਤਕ ਹੁੰਦੀ ਨਜ਼ਰ ਆ ਰਹੀ ਹੈ।
ਬਿਲਕੁਲ ਜੀ, ਜਦੋਂ ਸਾਰੇ ਦੇਸ਼ ਦੇ ਵਿੱਚ ਹੀ ਇਹ ਆ ਗਿਆ ਤਾਂ Punjab ਕਿਹੜਾ ਬਾਹਰ ਹੈ। Punjab ਦੇ ਵਿੱਚ ਵੀ ਮੌਤਾਂ ਹੋਈਆਂ, ਪਰ ਮੌਤਾਂ ਉਹ ਹੋਈਆਂ ਨੇ ਜਿਹੜੀਆਂ Punjab ਨਾਲ ਸੰਬੰਧਿਤ ਨਹੀਂ, ਰਿਸ਼ਤੇਦਾਰੀ 'ਚ ਆਏ ਹੋਏ ਸੀ। ਉਹਨਾਂ 'ਚ ਇੱਕ ਔਰਤ ਜਿਹੜੀ ਜਮਨਾ ਨਗਰ ਨਾਲ ਸੰਬੰਧਿਤ ਸੀ, ਦਾਖਲ ਹੋਈ। ਇਸ ਤਰ੍ਹਾਂ ਇੱਕ ਹੋਰ ਨੌਜਵਾਨ ਜਿਹੜਾ ਅੰਬਾਲੇ ਤੋਂ ਆਇਆ ਹੋਇਆ ਸੀ ਇੱਧਰ ਫਾਜ਼ਿਲਕਾ ਵਾਲੇ ਪਾਸੇ, ਉਹਨੂੰ ਹਸਪਤਾਲ 'ਚ ਦਾਖਲ ਕਰਾਇਆ ਗਿਆ। ਕਈ ਹੋਰ, ਸਮੁੱਚੇ ਭਾਰਤ ਦੇ ਵਿੱਚ ਇਹਨਾਂ ਦੀ ਗਿਣਤੀ ਲਗਾਤਾਰਤਾ ਦੇ ਵਿੱਚ ਵੱਧਦੀ ਜਾ ਰਹੀ ਹੈ। ਤੇ ਮੈਂ ਬੇਨਤੀ ਕਰਾਂ ਸਾਡੇ ਲੋਕਾਂ ਨੂੰ ਕਿ ਭਾਈ ਥੋੜ੍ਹਾ ਜਿਹਾ ਇਹਤਿਆਤ ਵਰਤ ਲਓ, ਚੰਗੇ ਰਹਾਂਗੇ।
ਬਾਕੀ ਦੇਖਦੇ ਹਾਂ ਹੁਣ ਅੱਗੇ ਹੋਰ ਕੀ ਕੀ ਇਸ ਮਾਮਲੇ ਦੇ ਵਿੱਚ ਹੁੰਦਾ। ਸਿਹਤ ਵਿਭਾਗ ਭਾਵੇਂ ਕੇਂਦਰ ਦਾ ਭਾਵੇਂ ਰਾਜਾਂ ਦਾ, ਉਹ ਇਹੀ ਕਹਿੰਦੇ ਆ ਕਿ ਥੋੜ੍ਹਾ ਥੋੜ੍ਹਾ ਜਿਹੜੇ ਇਹਤਿਆਤ ਆਪਾਂ ਪਹਿਲਾਂ ਵਰਤੇ ਸੀ ਉਹ ਹੁਣ ਵੀ ਵਰਤਣੇ ਸ਼ੁਰੂ ਕਰ ਦਿਓ।
ਜੀ ਢਿੱਲੋਂ ਸਾਹਿਬ, ਅਗਲੀ ਖਬਰ ਦਾ ਰੁਖ ਕਰਦੇ ਹਾਂ ਜੀ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਹੁਦੇਦਾਰ ਚੁਣੇ ਗਏ ਨੇ। ਜਗਦੀਸ਼ ਸਿੰਘ ਝਿੰਡਾ ਉੱਥੋਂ ਦੇ ਪ੍ਰਧਾਨ ਬਣੇ ਨੇ ਤੇ ਪ੍ਰਮਾਤਮਾ ਦਾ ਸ਼ੁਕਰਾਨਾ ਕਰਨ ਵਾਸਤੇ ਅਹੁਦੇਦਾਰ ਤੇ ਝਿੰਡਾ ਸਾਹਿਬ ਸ਼੍ਰੀ ਦਰਬਾਰ ਸਾਹਿਬ ਵਿਖੇ ਆ ਕੇ ਨਤਮਸਤਕ ਹੋਏ ਤੇ ਇਸ ਦੌਰਾਨ ਉਹਨਾਂ ਨੇ ਵਿਰੋਧੀਆਂ ਦੇ ਉੱਤੇ ਵੀ ਨਿਸ਼ਾਨੇ ਸਾਧੇ।
ਬਿਲਕੁਲ ਜੀ, ਜਿਹੜੇ ਨਿਸ਼ਾਨੇ ਸਾਧੇ ਨੇ ਉਹਦੇ ਵਿੱਚ ਸਭ ਤੋਂ ਵੱਡਾ ਤਾਂ ਇਹ ਹੈ ਜਿਹੜਾ ਧਰਮ ਪਰਿਵਰਤਨ ਹੋ ਰਿਹਾ ਹੈ। ਇਹ ਧਰਮ ਪਰਿਵਰਤਨ ਬਾਰੇ ਝਿੰਡਾ ਸਾਹਿਬ ਨੇ ਵੱਡੇ ਰੂਪ 'ਚ ਕਹਿਤਾ ਕਿ ਇਹਦੇ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜ਼ਿੰਮੇਵਾਰ ਹੈ। ਇਹ ਆਪਣਾ ਕੰਮ ਤਾਂ ਕਰਦੀ ਨਹੀਂ, ਇਹ ਇੱਕ ਸਿਆਸੀ ਪਰਿਵਾਰ ਦਾ ਕੰਮ ਕਰਦੀ ਹੈ। ਉਹਨਾਂ ਇਹ ਵੀ ਆਖਿਆ ਕਿ ਧਰਮ ਪਰਿਵਰਤਨ ਰੋਕਣ ਵਾਸਤੇ ਸਾਂਝੇ ਹੰਭਲੇ ਦੀ ਲੋੜ ਹੈ, ਸਾਨੂੰ ਮਿਲ ਕੇ ਧਰਮ ਪਰਿਵਰਤਨ ਨੂੰ ਰੋਕਣਾ ਚਾਹੀਦਾ ਹੈ। ਤੇ ਇਸ ਗੱਲ ਤੇ ਜਾਓ, ਧਰਮ ਪਰਿਵਰਤਨ ਹੋ ਕਿਉਂ ਰਿਹਾ? ਉਹ ਭਾਈਚਾਰਾ ਮੈਡੀਕਲ ਦੀ ਗੱਲ ਕਰਦੇ ਆ, ਉਹ ਕਹਿੰਦੇ ਜਿਹੜਾ ਉਹਨਾਂ ਦਾ ਕਾਲਜ ਆ ਉਹ 45 ਲੱਖ ਦੇ ਵਿੱਚ MBBS ਕਰਾਉਣ ਦਾ 5 ਸਾਲ ਦੀ, ਤੇ ਇਹਨਾਂ ਵਾਲਾ 85 ਲੱਖ। ਪਤਾ ਨਹੀਂ ਉਹਨਾਂ ਦੇ ਇਲਜ਼ਾਮਾਂ 'ਚ ਕਿੰਨਾ ਕੁ ਦਮ ਹੈ, ਪਰ ਇਹ ਇਲਜ਼ਾਮਾਂ ਨੂੰ ਲਾਇਆਂ ਨੂੰ 4-5 ਦਿਨ ਹੋ ਗਏ, ਅਜੇ ਤੱਕਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਸਪਸ਼ਟੀਕਰਨ ਨਹੀਂ ਆਇਆ। ਇਹਦਾ ਮਤਲਬ ਗੱਲ ਸਹੀ ਹੈ। ਸੋ ਇਹ ਜਿਹੜੀ ਕਮੇਟੀ ਬਣੀ ਹੈ, ਇਹ ਕਮੇਟੀ ਨੇ ਆਪਣਾ ਕੰਮ ਜ਼ੋਰ ਸ਼ੋਰ ਦੇ ਨਾਲ ਸ਼ੁਰੂ ਕਰ ਦਿੱਤਾ ਹੈ। ਧਰਵਿੰਦਰ ਜੀ।
ਜੀ ਬਿਲਕੁਲ ਜੀ। ਤੇ ਸਿਪਾਹੀ ਕਾਂਸਟੇਬਲ Lady constable Amandeep Kaur ਕਾਫੀ ਚਰਚਾ ਦੇ ਵਿੱਚ ਰਹੀ ਹੈ। ਜ਼ਮਾਨਤ ਤੇ ਆ ਗਈ ਸੀ ਪਰ ਵਿਜੀਲੈਂਸ ਨੇ ਦੁਬਾਰਾ ਉਹਨੂੰ ਗ੍ਰਿਫਤਾਰ ਕਰ ਲਿਆ ਤੇ ਉਹਦੇ ਤੋਂ ਪੁੱਛ ਪੜਤਾਲ ਕੀਤੀ ਜਾ ਰਹੀ ਹੈ। ਰਿਮਾਂਡ ਵਗੈਰਾ ਮਿਲ ਗਿਆ ਸੀ ਤੇ ਇਸ ਰਿਮਾਂਡ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਨੇ।
ਧਰਵਿੰਦਰ ਜੀ, ਇਹਨਾਂ ਨੇ ਪਹਿਲਾਂ ਮੰਗਿਆ 7 ਦਿਨ ਦਾ ਰਿਮਾਂਡ, ਉਹਦਾ ਰਿਮਾਂਡ ਮਿਲਦਾ 3 ਦਿਨ ਦਾ। ਰਿਮਾਂਡ ਦੇ ਦੌਰਾਨ ਉਹਨੇ ਇੱਕ ਤਕਲੀਫ ਜ਼ਾਹਰ ਕੀਤੀ ਕਿ ਮੇਰੇ ਪੱਥਰੀਆਂ ਨੇ, ਇਹਨਾਂ ਨੇ ਹਸਪਤਾਲ 'ਚ ਦਾਖਲ ਕਰਾਤਾ। ਸਵਾਲ ਉਦੋਂ ਉੱਠਿਆ ਜਦੋਂ ਇਹ ਜਾ ਕੇ ਅਦਾਲਤ 'ਚ ਕਹੇ ਕਿ ਸਾਨੂੰ ਲੋੜ ਹੀ ਨਹੀਂ, ਤੇ ਸ਼੍ਰੀਮਾਨ ਜੀ, ਪਰ ਤੁਸੀਂ 7 ਦਿਨ ਦਾ ਰਿਮਾਂਡ ਕਾਹਦੇ ਵਾਸਤੇ ਮੰਗਿਆ ਸੀ? ਤੁਹਾਨੂੰ 3 ਦਿਨ ਦਾ ਮਿਲਿਆ, ਤੁਸੀਂ ਤਾਂ 3 ਦਿਨ ਵੀ ਪੂਰੇ ਨਾ ਕੀਤੇ। ਇੱਕ ਦਿਨ ਪਹਿਲਾਂ ਹੀ ਜਾ ਕੇ ਅਦਾਲਤ 'ਚ ਅਰਜ਼ੀ ਦੇਤੀ ਕਿ ਸਾਨੂੰ ਇਸ ਅਮਨਦੀਪ ਕੌਰ ਦੀ ਲੋੜ ਨਹੀਂ, ਤੇ ਅਦਾਲਤ ਨੇ ਉਹਨੂੰ ਨਿਆਂਇਕ ਹਿਰਾਸਤ ਭੇਜਤਾ ਤੇ ਵਿਰੋਧੀ ਧਿਰਾਂ ਵਾਲਿਆਂ ਨੇ ਸਵਾਲ ਉਠਾ ਲਏ। ਪਹਿਲਾਂ ਹੀ ਉਹ ਇਹ ਕਹਿੰਦੇ ਸੀ ਇਹ ਤਾਂ ਸਾਰਾ ਕੁਝ ਮਿਲਿਆ ਹੋਇਆ, ਇਸ ਅਮਨਦੀਪ ਕੌਰ ਦੇ ਵੱਡੇ ਵੱਡੇ ਅਧਿਕਾਰੀਆਂ ਨਾਲ ਸੰਬੰਧ ਨੇ, ਜੇ ਇਹਦੀ CBI ਵਰਗੀ ਨਿਰਪੱਖ ਏਜੰਸੀ ਤੋਂ ਜਾਂਚ ਹੋ ਜਾਵੇ ਤਾਂ ਬਹੁਤ ਕੁਝ ਲੁਕੇ ਭੇਦ ਸਾਹਮਣੇ ਆ ਸਕਦੇ ਨੇ। ਜੀ
ਜੀ ਬਿਲਕੁਲ ਜੀ। ਤੇ ਭਰਤੀ ਮੁਹਿੰਮ ਸ਼੍ਰੋਮਣੀ ਅਕਾਲੀ ਦਲ ਵੱਲੋਂ ਸ਼ੁਰੂ ਕੀਤੀ ਗਈ ਸੀਗੀ 5 ਮੈਂਬਰੀ ਕਮੇਟੀ ਵੱਲੋਂ, ਇਹ ਹੁਣ ਆਨਲਾਈਨ ਤਰੀਕੇ ਨਾਲ ਵੀ ਚੱਲ ਰਹੀ ਹੈ, ਕਹਿੰਦੇ ਉਹਨੂੰ ਵੀ ਕਾਫੀ ਹੁੰਗਾਰਾ ਮਿਲ ਰਿਹਾ ਹੈ।
ਇਹ ਗੱਲ ਕਹਿਣੀ ਆ ਮਨਪ੍ਰੀਤ ਸਿੰਘ ਵਾਲੀ ਹੋਰਾਂ ਦਾ, ਉਹ ਕਹਿੰਦੇ ਕਿ ਜਿਹੜੀ ਅਸੀਂ ਆਨਲਾਈਨ ਮੁਹਿੰਮ ਸ਼ੁਰੂ ਕੀਤੀ ਸੀ ਉਹਨੂੰ ਵੀ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ ਹੈ, ਵਿਦੇਸ਼ਾਂ ਤੋਂ ਵੀ, Punjab ਤੋਂ ਵੱਖਰੇ ਜਿਹੜੇ ਰਾਜ ਨੇ ਉਹਨਾਂ ਤੋਂ ਵੀ। ਜਿਹੜੇ ਲੋਕ ਇੱਥੇ ਆ ਨਹੀਂ ਸਕਦੇ ਸੀ ਉਹਨਾਂ ਲੋਕਾਂ ਨੇ ਸਾਨੂੰ ਆਨਲਾਈਨ ਭਰਤੀ ਦੇ ਉੱਤੇ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਹੁੰਗਾਰਾ ਦਿੱਤਾ ਹੈ। ਉਹਨਾਂ ਦਾ ਦਾਅਵਾ ਹੈ ਕਿ 26 ਪਤਾ ਨਹੀਂ 27 ਲੱਖ ਤਾਂ ਅਸੀਂ ਕਰ ਲਈ ਹੈ, ਹੋ ਸਕਦਾ ਹੈ ਇਹ ਇਸ ਤੋਂ ਵੀ ਵੱਧ ਜਾਵੇ। ਅਜੇ 18 ਜੂਨ ਤੱਕ ਇਹਨਾਂ ਨੇ ਇਹ ਭਰਤੀ ਕਰਨੀ ਹੈ। ਮੇਰਾ ਖਿਆਲ ਧਰਮਿੰਦਰ ਜੀ, ਜਿਹੜਾ ਆਹ ਘੱਲੂਘਾਰਾ ਦਿਵਸ ਚੱਲ ਰਿਹਾ ਸਪਤਾਹ, 2 ਤੋਂ ਲੈ ਕੇ 7 ਜੂਨ ਤੱਕ ਇਹ ਭਰਤੀ ਮੁਹਿੰਮ ਬੰਦ ਰੱਖਣ। 7 ਤੋਂ ਲੈ ਕੇ ਫਿਰ 18 ਤੱਕ 11 ਦਿਨ ਇਹ ਹੋਰ ਜ਼ੋਰ ਸ਼ੋਰ ਨਾਲ ਭਰਤੀ ਕਰਦੇ ਹਨ। ਪਰ ਜਿਨ੍ਹਾਂ ਲੋਕਾਂ ਨੇ ਆਨਲਾਈਨ ਭਰਤੀ ਕਰਨੀ ਹੈ ਉਹਨਾਂ ਵਾਸਤੇ ਕੋਈ ਰੋਕ ਟੋਕ ਨਹੀਂ। ਇਹਨਾਂ ਦੇ ਜਿਹੜੇ ਸਮਾਗਮ ਹੈ, ਸਮਾਗਮਾਂ ਤੇ ਇਹਨਾਂ ਨੇ ਰੋਕ ਰੱਖੀ ਹੈ, ਇਹਦੇ ਤੇ ਕੋਈ ਰੋਕ ਨਹੀਂ ਹੋਣੀ ਤੇ ਲਗਾਤਾਰਤਾ ਦੇ ਵਿੱਚ ਇਹ ਭਰਤੀ ਹੋ ਰਹੀ ਹੈ।
ਜੀ ਢਿੱਲੋਂ ਸਾਹਿਬ, ਅੰਮ੍ਰਿਤਸਰ ਦੇ ਮਜੀਠਾ ਵਾਲੇ ਪਾਸੇ ਕਾਫੀ ਚਰਚਾ ਰਹੀ। ਪਹਿਲਾਂ ਤਾਂ ਜ਼ਹਿਰੀਲੀ ਸ਼ਰਾਬ ਦੇ ਨਾਲ ਕੀਮਤੀ ਜਾਨਾਂ ਚਲੀਆਂ ਗਈਆਂ ਤੇ ਹੁਣ ਮਜੀਠਾ ਰੋਡ ਦੇ ਉੱਤੇ ਇੱਕ ਧਮਾਕਾ ਹੁੰਦਾ ਜਿਹਦੇ ਵਿੱਚ ਇੱਕ ਵਿਅਕਤੀ ਦੇ ਪਰਖਚੇ ਉੱਡ ਜਾਂਦੇ ਨੇ, ਹੱਥਾਂ ਬਾਹਾਂ ਦਾ ਨੁਕਸਾਨ ਹੋ ਜਾਂਦਾ ਹੈ, ਸਰੀਰ ਇਹੋ ਜਿਹਾ ਹੋ ਜਾਂਦਾ ਕਿ ਦੇਖਣ ਲਾਇਕ ਨਹੀਂ ਰਹਿੰਦਾ ਤੇ ਆਖਰ ਉਹਦੀ ਮੌਤ ਹੋ ਜਾਂਦੀ ਹੈ। ਇਹਨੂੰ ਵੀ ਕਈ ਐਂਗਲਸ ਤੋਂ ਪੁਲਿਸ ਹੁਣ ਖੰਗਾਲ ਰਹੀ ਹੈ ਕਿ ਉਹ ਬੰਬ ਸੀ, ਕੀ ਸੀ, ਕੌਣ ਉਹਨੂੰ ਲੈ ਕੇ ਆਇਆ, ਕਿਸ ਤਰ੍ਹਾਂ ਦੇ ਨਾਲ ਹੋਇਆ, ਤੇ ਵੈਸੇ ਇਹਦੇ ਅੱਤਵਾਦੀ ਕਨੈਕਸ਼ਨ ਵੀ ਜੁੜਦੇ ਹੋਏ ਨਜ਼ਰ ਆ ਰਹੇ ਨੇ ਜਾਂਚ ਦੇ ਵਿੱਚ।
ਦੇਖੋ, ਉੱਥੇ ਬੜਾ ਚਹਿਲ ਪਹਿਲ ਵਾਲਾ ਇਲਾਕਾ ਹੈ, ਉਹਦੇ ਇੱਕ ਪਾਸੇ ਸਾਹਮਣੇ ਇੱਕ ਵੱਡੇ ਪੁਲਿਸ ਅਧਿਕਾਰੀ ਦੀ ਕੋਠੀ ਵੀ ਹੈ।
ਇਹਦੇ ਪਰਖਚੇ ਉੱਠ ਗਏ। ਸ਼ਾਇਦ ਇਸ ਮੁੰਡੇ ਦਾ ਨਾਂ ਨਿਖਲ ਸੀ। ਜਿਹੜਾ ਕੁਝ ਪੁਲਿਸ ਕਹਿ ਰਹੀ ਹੈ, ਉਹਦੀ ਮਾਤਾ ਬਿਲਕੁਲ ਉਹਨੂੰ ਨਕਾਰ ਰਹੀ ਹੈ। ਉਹ ਕਹਿੰਦੇ ਜੀ ਸਾਡਾ ਮੁੰਡਾ ਤਾਂ ਇਹ ਇੱਕ ਤਿੰਨ ਪਹੀਆ ਵਾਹਨ ਚਲਾਉਂਦਾ ਸੀ, ਉਹ ਤਾਂ ਕਿਤੇ ਜਾਂਦਾ ਨਹੀਂ ਸੀ ਘਰੋਂ। ਤੇ ਹੁਣ ਕੌਣ ਸੱਚਾ ਕੌਣ ਝੂਠਾ, ਇਹ ਤਾਂ ਜਾਂਚ ਪੜਤਾਲ ਹੀ ਦੱਸੇਗੀ। ਪਰ ਇਸ ਤਰ੍ਹਾਂ ਦੇ ਬੰਬ ਧਮਾਕੇ ਅਚਨਚੇਤ ਹੋ ਰਹੇ ਨੇ, ਇਹਨੇ Punjab ਦੀ ਅਮਨ ਤੇ ਕਾਨੂੰਨ ਦੀ ਸਥਿਤੀ ਨੂੰ ਤਾਂ ਜ਼ਰੂਰ ਇੱਕ ਕਿਸਮ ਦੇ ਨਾਲ ਚੁੱਕਿਆ ਕਿ ਅਮਨ ਕਾਨੂੰਨ Punjab ਦਾ ਕਿਹੜੇ ਪਾਸੇ ਨੂੰ ਜਾ ਰਿਹਾ। ਰੋਜ਼ ਇੱਥੇ ਕਿਸੇ ਨਾ ਕਿਸੇ ਇਲਾਕੇ ਦੇ ਵਿੱਚ ਠਾਹ ਠੂ ਹੋ ਰਹੀ ਹੈ।
ਜੀ ਬਿਲਕੁਲ ਜੀ, ਤੇ ਧਮਾਕੇ ਲਗਾਤਾਰ ਹੋ ਰਹੇ ਨੇ। ਕਈ ਧਮਾਕੇ ਜਾਣੇ ਅਣਜਾਣੇ 'ਚ ਹੋ ਜਾਂਦੇ ਨੇ, ਕਈ ਪਿੱਛੇ ਜੇ ਹੋਏ ਤੇ ਕਈ ਮੌਕ ਡਰਿਲ ਦੇ ਵਿੱਚ ਵੀ ਹੁੰਦੇ ਨਜ਼ਰ ਆਏ। ਤਾਂ ਇੱਕ ਧਮਾਕਾ ਫੈਕਟਰੀ ਦੇ ਵਿੱਚ ਹੁੰਦਾ ਹੈ, ਪਟਾਕਾ ਫੈਕਟਰੀ, ਜਿਹਨੂੰ ਗੈਰ ਕਾਨੂੰਨੀ ਪਟਾਕਾ ਫੈਕਟਰੀ ਦੱਸਿਆ ਜਾਂਦਾ ਹੈ ਲੰਬੀ ਹਲਕੇ ਦੇ ਵਿੱਚ, ਤਾਂ ਉਸ ਮਾਮਲੇ ਦੇ ਵਿੱਚ ਵੀ ਕਾਫੀ ਅਪਡੇਟਸ ਆ ਗਈਆਂ ਨੇ।
ਬਿਲਕੁਲ ਜੀ, ਇਹ ਕਿਹਾ ਜਾ ਰਿਹਾ ਕਿ ਆਮ ਆਦਮੀ ਪਾਰਟੀ ਦੀ ਇਹ ਨਾਲ ਸੰਬੰਧਿਤ ਹੈ। ਤਰਸੇਮ ਸਿੰਘ ਵਿਅਕਤੀ ਹੈ, ਨਾਲ ਉਹਦਾ ਪੁੱਤਰ ਹੈ ਨਵਰਾਜ ਸਿੰਘ। ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਪੁਲਿਸ ਨੇ 5 ਦਿਨ ਦਾ ਪੁਲਿਸ ਰਿਮਾਂਡ ਲੈ ਲਿਆ। ਪੁੱਛਗਿੱਛ ਹੋ ਰਹੀ ਹੈ, ਇਹ ਚੋਂ ਕੁਝ ਨਿਕਲੇਗਾ ਤੇ ਜਾਂ ਕੀਤੇ ਕਤਾਏ ਤੇ ਪਾਣੀ ਫਿਰ ਜੇਗਾ, ਇਹ ਤਾਂ ਸਮਾਂ ਦੱਸੇਗਾ, ਕਿਉਂਕਿ ਜਿਹਦੀ ਫੈਕਟਰੀ ਹੈ ਉਹ ਰਾਜ ਕਰਦੀ ਪਾਰਟੀ ਨਾਲ ਸੰਬੰਧਿਤ ਹੈ। ਦੇਖੋ, ਜਦੋਂ 5 ਦਿਨਾਂ ਤੋਂ ਬਾਅਦ ਇਹਨੂੰ ਰਿਮਾਂਡ ਤੋਂ ਬਾਅਦ ਲਿਆਂਦਾ ਜਾਵੇਗਾ, ਫਿਰ ਇਹਦੇ ਵਿੱਚ ਕੀ ਨਿਕਲਦਾ ਸਮਾਂ ਦੱਸੇਗਾ।
ਜੀ ਬਿਲਕੁਲ ਜੀ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਵਫਦ ਤਖਤ ਸ਼੍ਰੀ ਪਟਨਾ ਸਾਹਿਬ ਪਹੁੰਚਿਆ, ਕਿਉਂਕਿ ਵਿਵਾਦ ਪੈਦਾ ਹੋ ਗਿਆ ਸੀਗਾ ਤਖਤ ਸਾਹਿਬਾਨ ਦੇ ਦਰਮਿਆਨ।
ਧਰਮਿੰਦਰ, ਇਹ ਜਿਹੜਾ ਵਫਦ ਗਿਆ ਸੀ, ਇਹਨਾਂ ਦੇ ਸੀਨੀਅਰ ਵਾਈਸ ਪ੍ਰਧਾਨ ਰਘੂਜੀਤ ਸਿੰਘ ਵਿਰਕ ਦੀ ਅਗਵਾਈ 'ਚ ਗਿਆ ਸੀ। ਉੱਥੇ ਕੋਈ ਗੱਲ ਨਿਕਲਦੀ ਸਾਹਮਣੇ ਨਹੀਂ ਆਈ। ਉਹਨਾਂ ਨੇ ਕਿਹਾ ਕਿ ਜਿਹੜਾ ਅਸੀਂ ਦਿੱਤਾ ਸੀਗਾ ਤੇ ਪਟਨਾ ਸਾਹਿਬ ਤੋਂ ਜਿਹੜਾ ਹੁਕਮਨਾਮਾ ਆਇਆ, ਇਹਨੂੰ ਰਣਜੀਤ ਸਿੰਘ ਗੌਰੇ ਮਸਕੀਨ ਨੂੰ ਉਹਨਾਂ ਨੇ ਪੰਥ ਚੋਂ ਕੱਢਿਆ, ਤੁਸੀਂ ਕੌਣ ਹੁੰਨੇ ਹੋ ਉਹਨੂੰ ਵਾਪਸ ਲੈਣ ਵਾਲੇ? ਅਸਲ ਦੇ ਵਿੱਚ ਧਰਮਿੰਦਰ ਜੀ, ਦੋਸ਼ ਇਹ ਲੱਗ ਰਹੇ ਨੇ ਕਿ ਇੱਥੇ ਤਖਤਾਂ ਦੇ ਵਿੱਚ ਜਿਹੜਾ ਹੈਗਾ ਉਹ ਟਕਰਾਅ ਕਰਾਇਆ ਜਾ ਰਿਹਾ ਹੈ ਤੇ ਦੋਸ਼ ਲੱਗਦੇ ਨੇ ਇੱਕ ਪਾਰਟੀ ਤੇ।
ਉਹਨਾਂ ਨੂੰ ਬਚਾਉਣ ਵਾਸਤੇ ਸਾਰਾ ਕੁਝ ਰਚਿਆ ਜਾ ਰਿਹਾ ਹੈ। ਦੇਖੋ ਇਹਦੇ ਵਿੱਚ ਕੀ ਹੈ, ਪਰ ਜਿਹੜੇ ਇਹ ਜਾ ਕੇ ਆਏ ਨੇ ਉੱਥੇ, ਇਹਨਾਂ ਦੀ ਗੱਲਬਾਤ ਦੇ ਵਿੱਚੋਂ ਕੋਈ ਕਿਸੇ ਕਿਸਮ ਦਾ ਸਿੱਟਾ ਨਹੀਂ ਨਿਕਲਿਆ।
ਜੀ। ਕੇਂਦਰ ਸਰਕਾਰ ਨੇ ਸਾਉਣੀ ਦੀਆਂ ਫਸਲਾਂ ਵਾਸਤੇ ਭਾਅ ਐਲਾਨ ਦਿੱਤੇ ਨੇ ਜੀ, ਸੰਖੇਪ ਦੇ ਵਿੱਚ ਗੱਲ ਕਰਾਂਗੇ।
ਬਿਲਕੁਲ ਜੀ, ਤਕਰੀਬਨ ਉਹਨਾਂ ਨੇ 14 ਫਸਲਾਂ ਦੇ ਉੱਤੇ ਭਾਅ ਐਲਾਨਤਾ, ਜਿਹਦੇ ਵਿੱਚ ਝੋਨਾ ਹੋਰ ਵੀ ਹੈ, ਤੇ ਸਰਕਾਰ ਦਾ ਦਾਅਵਾ ਕਿ ਅਸੀਂ ਤਾਂ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਮੁਤਾਬਕ ਇਹ ਭਾਅ ਐਲਾਨੇ ਨੇ, ਜਿਨ੍ਹਾਂ ਨੂੰ ਕਿਸਾਨ ਜਥੇਬੰਦੀਆਂ ਨੇ ਰੱਦ ਕਰਤਾ ਕਿ ਇਹ ਭਾਅ ਸਵਾਮੀਨਾਥਨ ਡਾਕਟਰ ਉਹਨਾਂ ਦੀ ਰਿਪੋਰਟ ਮੁਤਾਬਕ ਨਹੀਂ ਹਨ, ਤੁਸੀਂ ਕਿਸਾਨਾਂ ਨਾਲ ਧੋਖਾ ਕੀਤਾ ਹੈ।
ਜੀ ਢਿੱਲੋਂ ਸਾਹਿਬ, ਹਫ਼ਤੇ ਭਰ ਦੀਆਂ ਸਰਗਰਮੀਆਂ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਲਗਾਤਾਰ ਸਾਂਝੀਆਂ ਕਰਦੇ ਹਾਂ, ਤਾਂ ਉਹਨਾਂ ਸਰਗਰਮੀਆਂ ਦੇ ਉੱਤੇ ਤੁਸੀਂ ਝਾਤ ਪਾਈ ਹੈ ਕਿ ਹਫ਼ਤੇ ਦੇ ਵਿੱਚ ਕੀ ਵੱਡੀਆਂ ਅਪਡੇਟਸ ਆਈਆਂ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਸ਼ੁਕਰੀਆ ਜੀ, ਬਹੁਤ ਮਿਹਰਬਾਨੀ ਹੈ।
ਧੰਨਵਾਦ ਹੈ ਜੀ ਸਾਡੇ ਦਰਸ਼ਕਾਂ ਦਾ ਜਿਹੜੇ ਇਸ ਪ੍ਰੋਗਰਾਮ ਨੂੰ ਦੇਖਦੇ ਨੇ। ਹਫ਼ਤੇ ਭਰ ਦੀਆਂ ਸਰਗਰਮੀਆਂ ਦੇ ਨਾਲ ਉਹ ਵੀ ਤਰੋ-ਤਾਜ਼ਾ ਹੋ ਜਾਂਦੇ ਨੇ, ਕਿਉਂਕਿ ਖਬਰਾਂ ਕਦੇ ਵੀ ਪੁਰਾਣੀਆਂ ਜਾਂ ਨਵੀਆਂ ਨਹੀਂ ਹੁੰਦੀਆਂ, ਕਈ ਵਾਰ ਉਹਨਾਂ ਦੀਆਂ ਅਪਡੇਟਸ ਆ ਜਾਂਦੀਆਂ ਨੇ। ਕੋਈ ਮੁੱਦਾ ਭਖਿਆ ਹੁੰਦਾ ਤਾਂ ਉਹ ਅੱਗੇ ਹੋਰ ਵੀ ਭਖ ਜਾਂਦਾ, ਜਾਂ ਉਹ ਮੁੱਦਾ ਹੱਲ ਹੋ ਜਾਂਦਾ ਤਾਂ ਉਹ ਵੀ ਖਬਰ ਦਾ ਰੂਪ ਧਾਰਨ ਕਰ ਲੈਂਦਾ ਹੈ, ਤੇ ਜੇਕਰ ਉਹ ਮੁੱਦਾ ਚੱਲ ਰਿਹਾ ਹੋਵੇ, ਉਹਦੇ ਤੇ ਕੋਈ ਟਿੱਪਣੀ ਆ ਜਾਏ ਤਾਂ ਮੁੱਦਾ ਹੋਰ ਵੀ ਗੰਭੀਰ ਹੋ ਜਾਂਦਾ ਹੈ। ਹਰ ਮੁੱਦੇ ਦਾ ਹੱਲ ਕੱਢਣ ਦੀ ਕੋਸ਼ਿਸ਼ ਆਪਾਂ ਹਰ ਪ੍ਰੋਗਰਾਮ ਦੇ ਵਿੱਚ ਕਰਦੇ ਹਾਂ। ਤੁਸੀਂ ਇਸ ਪ੍ਰੋਗਰਾਮ ਨੂੰ ਦੇਖਦੇ ਹੋ, ਪਿਆਰ ਕਰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਅਗਲੇ ਹਫਤੇ ਇਸੇ ਪ੍ਰੋਗਰਾਮ ਦੇ ਵਿੱਚ ਨਵੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ।